ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ
ਸੋ S T V Surrey Canada ਤੇ ਰੇਡੀਓ ਇੰਡੀਆ ਵੱਲੋਂ ਅਸੀਂ ਅੱਜ ਇੱਕ ਅਰਦਾਸ ਬੇਨਤੀ ਕਰਨ ਜਾ ਰਹੇ ਹਾਂ, ਕਿਉਂਕਿ ਪਿਛਲੇ ਦਿਨਾਂ ਤੋਂ ਰਾਜਵੀਰ ਜਵੰਦਾ, ਜੋ ਕਿ ਪੰਜਾਬ ਦੇ ਨੌਜਵਾਨ ਗਾਇਕ ਕਲਾਕਾਰ ਨੇ, ਉਹਨਾਂ ਦਾ ਭਿਆਨਕ ਐਕਸੀਡੈਂਟ ਹੋਇਆ, ਹਾਦਸਾ ਬੜਾ ਗੰਭੀਰ ਹੈ ਤੇ ਉਹਨਾਂ ਦੀ ਹਾਲਾਤ ਬਹੁਤ ਮਾੜੇ ਨੇ। ਸਿਰ ਦੇ ਵਿੱਚ ਸੱਟ ਲੱਗੀ, ਹੈਡ ਇੰਜਰੀ ਹੈ, ਅੰਦਰ ਬਲੀਡਿੰਗ ਵੀ ਹੋਈ ਹੈ, ਇੱਥੋਂ ਸਪਾਈਨਲ ਦੇ ਵੀ ਉਹਨਾਂ ਦੇ ਹੋਇਆ ਹੈ ਕਿ ਜਿਹੜਾ ਬੜੀ ਕ੍ਰਿਟੀਕਲ ਕੰਡੀਸ਼ਨ ਹੈ, ਇਸ ਵਕਤ ਉਹ ਬੇਹੋਸ਼ ਪਏ ਨੇ। ਤੇ ਸਾਡੇ ਸਟੂਡੀਓ ਵਿੱਚ ਅੱਜ ਅੰਤਰਰਾਸ਼ਟਰੀ ਪ੍ਰਚਾਰਕ ਸਰਦਾਰ ਬਲਵੀਰ ਸਿੰਘ ਚੰਗਿਆੜਾ ਜੀ ਆਏ ਨੇ ਤੇ ਇਹਨਾਂ ਤੋਂ ਅਕਸਰ ਹੀ ਲੋਕ ਅਰਦਾਸਾਂ ਕਰਾਇਆ ਕਰਦੇ ਨੇ। ਜਦੋਂ ਇੱਥੇ ਸਰੀ 'ਚ ਵੀ ਨੇ, ਇੰਡੀਆ ਜਾਣ ਤਾਂ ਇੱਥੋਂ ਲੋਕ ਉੱਥੇ ਵੀ ਸਪੈਸ਼ਲ ਇਹਨਾਂ ਨੂੰ ਕਹਿੰਦੇ ਵੀ ਸਾਡੇ ਵਾਸਤੇ ਅਰਦਾਸ ਕਰਿਓ। ਤੇ ਸਾਡੇ ਸਟੂਡੀਓ ਵਿੱਚ ਅੱਜ ਗਿਆਨੀ ਬਲਵੀਰ ਸਿੰਘ ਚੰਗਿਆੜਾ ਜੀ ਪਹੁੰਚੇ ਨੇ। ਅਸੀਂ ਵੀ ਅੱਜ ਉਸ ਨੌਜਵਾਨ ਕਲਾਕਾਰ ਲਈ, ਜੋ ਕਿ ਰਾਜਵੀਰ ਜਵੰਦਾ ਇਸ ਵੇਲੇ ਹਸਪਤਾਲ ਦੇ ਵਿੱਚ ਬੜੀ ਮਾੜੀ ਹਾਲਤ ਵਿੱਚ ਨੇ, ਤੇ ਅਸੀਂ ਉਹਨਾਂ ਦੀ ਸਿਹਤ ਜਾਤੀ ਲਈ ਜਾਤੀ ਲਈ ਅਰਦਾਸ ਕਰਾਉਣੀ ਨੇ। ਗਿਆਨੀ ਜੀ, ਉਹ ਸਾਡਾ ਨੌਜਵਾਨ ਕਲਾਕਾਰ ਹੈ, ਬਹੁਤ ਵਧੀਆ ਗਾਇਕ ਹੈ ਤੇ ਉਸ ਦੀ ਬੜੀ ਦੇਣ ਹੈ ਪੰਜਾਬੀ ਮਿਊਜ਼ਿਕ ਇੰਡਸਟਰੀ ਵਿੱਚ। ਉਸ ਪ੍ਰਤੀ ਅਸੀਂ ਕਹਿੰਦੇ ਹਾਂ ਕਿ ਉਹਦੀ ਸਿਹਤ ਜਾਤੀ ਲਈ ਤੁਸੀਂ ਅਰਦਾਸ ਕਰੋ ਜੀ।
ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਪੱਤਿਆਂ ਦੀ ਪੱਤ, ਨਿਗੱਤਿਆਂ ਦੀ ਗਤ, ਨਿਆਸਰਾਂ ਦੇ ਆਸਰੇ ਦੀਨਾ ਬੰਧੂ ਸਤਿਗੁਰੂ ਸੱਚੇ ਪਾਤਸ਼ਾਹ, ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਪਾਵੋ ਡੁੱਬਦੇ ਪੱਥਰ ਤਾਰੇ। ਜੀੜਾ ਅਗਨ ਬਰਾਬਰ ਤਪੇ ਭੀਤਰ ਵਕੇ ਕਾਤੀ, ਪ੍ਰਾਣਵਤ ਨਾਨਕ ਹੁਕਮ ਪਛਾਣੈ ਸੁਖ ਹੋਵੇ ਦਿਨ ਰਾਤੀ। ਦਾਤਾਰ ਪਾਤਸ਼ਾਹ ਜੀਓ, ਆਪ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਹੈ ਕੈਨੇਡਾ ਵਾਸੀ ਸਮੂਹ ਸੰਗਤਾਂ ਵੱਲੋਂ ਪਾਲ ਵੜੈਚ ਜੀ ਦੇ ਸ਼ੋਅ ਰਾਹੀਂ ਕਿ ਦਾਤਾਰ ਪਾਤਸ਼ਾਹ ਜੀਓ, ਕਿਰਪਾ ਕਰੋ ਬਰਖੁਰਦਾਰ ਰਾਜਵੀਰ ਸਿੰਘ ਜਵੰਦਾ, ਜੋ ਬੀਤੇ ਦਿਨੀ ਉਹਨਾਂ ਦਾ ਸ਼ਿਮਲੇ ਦੇ ਲਾਗੇ ਭੱਦੀ ਕੋਲ ਐਕਸੀਡੈਂਟ ਹੋਇਆ, ਉਸ ਐਕਸੀਡੈਂਟ ਦੇ ਨਾਲ ਭਿਆਨਕ ਰੂਪ ਵਿੱਚ ਫੱਟੜ ਹੋ ਕੇ ਅੱਜ ਮੋਹਾਲੀ ਦੇ ਹਸਪਤਾਲ ਵਿੱਚ ਪਏ ਹਨ। ਦਾਤਾਰ ਪਾਤਸ਼ਾਹ ਜੀਓ, ਉਸ ਬੱਚੇ ਨੂੰ, ਬਰਖੁਰਦਾਰ ਨੂੰ ਤੰਦਰੁਸਤੀ ਬਖਸ਼ਿਸ਼ ਕਰੋ, ਚੜ੍ਹਦੀ ਕਲਾ ਦਾ ਜੀਵਨ ਬਖਸ਼ਿਸ਼ ਕਰੋ। ਆਪ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ, ਉਸ ਬੱਚੇ ਦੇ ਦੁੱਖ ਕਲੇਸ਼ ਕਟੋ। ਉਹ ਬੱਚਾ ਚੜ੍ਹਦੀ ਕਲਾ ਵਿੱਚ ਜਿਸ ਢੰਗ ਦੇ ਨਾਲ ਪੰਜਾਬ ਵਾਸੀਆਂ ਦੀ, ਪੰਜਾਬੀ ਮਾਂ ਬੋਲੀ ਦੀ ਆਪਣੇ ਸੰਗੀਤ ਰਾਹੀਂ ਸੇਵਾ ਕਰਦਾ ਸੀ, ਉਸੇ ਤਰ੍ਹਾਂ ਹੀ ਸੇਵਾ ਕਰਕੇ ਆਪ ਜੀ ਦੀਆਂ ਅਸੀਸਾਂ ਲੈ ਕੇ, ਆਪ ਜੀ ਵੱਲੋਂ ਬਖਸ਼ਿਆ ਹੋਇਆ ਮਾਣ ਸਤਿਕਾਰ ਲੈ ਕੇ ਚੜ੍ਹਦੀ ਕਲਾ ਵਿੱਚ ਜੀਵਨ ਬਤੀਤ ਕਰ ਸਕੇ। ਮਾਂ ਲਈ ਅਰਦਾਸ ਹੈ, ਮਾਂ ਨੂੰ ਹੌਸਲਾ ਬਖਸ਼ਿਸ਼ ਕਰੋ। ਬੱਚਿਆਂ ਲਈ ਅਰਦਾਸ ਹੈ, ਬੱਚਿਆਂ ਨੂੰ ਹੌਸਲਾ ਬਖਸ਼ਿਸ਼ ਕਰੋ। ਸੁਪਤਨੀ ਨੂੰ ਹੌਸਲਾ ਬਖਸ਼ਿਸ਼ ਕਰੋ। ਸਮੂਹ ਸੰਗਤ ਦੀ ਅਰਦਾਸ ਬੇਨਤੀ ਪ੍ਰਵਾਨ ਕਰਦੇ ਹੋਏ ਦਾਤਾਰ ਪਾਤਸ਼ਾਹ ਜੀਓ, ਬਰਖੁਰਦਾਰ ਰਾਜਵੀਰ ਸਿੰਘ ਜਵੰਦਾ ਨੂੰ ਤੰਦਰੁਸਤੀ ਬਖਸ਼ਿਸ਼ ਕਰੋ। ਸਹੀ ਮਿੱਤਰ ਪਿਆਰੇ ਮਿਲੋ, ਜਿਨ੍ਹਾਂ ਮਿਲਿਆ ਆਪ ਜੀ ਦਾ ਨਾਮ ਸਵਾਸ ਸਵਾਸ ਚਿੱਤ ਆਵੇ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਕਾ ਭਲਾ।
ਤੇਰੇ ਬਾਣੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।